ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਇੱਕ ਭੈਣ ਦੀ ਖਾਸ ਫਰਮਾਇਸ਼ ਤੇ ਬਣਾਈ ਹੈ, ਜਿਹਨੇ ਡਿਮਾਂਡ ਕੀਤੀ ਸੀ ਕਿ ਤੁਸੀਂ maggi ਦੀ ਰੈਸਪੀ ਦੱਸੋ। ਬਹੁਤੇ ਲੋਕ ਇਹਨੂੰ ਪਸੰਦ ਨਹੀਂ ਕਰਦੇ ਤੇ ਜਿਹੜੇ ਪਸੰਦ ਕਰਦੇ ਆ ਉਹ ਇਸ ਤਰੀਕੇ ਨਾਲ ਬਣਾ ਲਿਆ ਕਰੋ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੱਟੇ ਜੀ ਪਿਆਜ਼। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਜਿਹੜੀ ਇਹ maggi ਹੈ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਜਦੋਂ ਇੱਕ ਵਾਰੀ ਬਣਾ ਲਈ ਤਾਂ ਮਹੀਨੇ ਭਰ ਵਿੱਚ ਇੱਕ ਵਾਰ ਆਰਾਮ ਨਾਲ ਹਰੇਕ ਬਣਾ ਲੈਂਦਾ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਬਰੀਕ ਤੇ ਲੰਬੇ ਕੱਟੇ ਆਪਾਂ ਪਿਆਜ਼, ਜਿਨ੍ਹਾਂ ਨੂੰ ਤੁਸੀਂ ਕਲੀਆਂ ਵਿੱਚ ਵੱਖ ਕਰ ਲੈਣਾ। ਫਿਰ ਲਿਆ ਇੱਕ ਆਲੂ ਤੇ ਉਹਨੂੰ ਵੀ ਆਪਾਂ ਬਿਲਕੁਲ ਬਰੀਕ ਤੇ ਛੋਟਾ ਕੱਟ ਲੈਣਾ, ਕਿਉਂਕਿ ਜ਼ਿਆਦਾ ਮੋਟੇ ਨਾ ਕੱਟਿਓ, ਉਹਨਾਂ ਨੂੰ ਬਣਨ ਤੇ ਟਾਈਮ ਲੱਗਦਾ। ਇੱਕ ਲਈ ਆਪਾਂ ਹਰੀ ਮਿਰਚ, ਇਹਦੇ ਵਿੱਚ ਜ਼ਿਆਦਾ ਮਿਰਚਾਂ ਯੂਜ਼ ਨਹੀਂ ਕਰਨੀਆਂ। ਅੱਧੀ ਕੜਛੀ ਲਈ ਸਰ੍ਹੋਂ ਦੇ ਤੇਲ ਦੀ, ਚੰਗੀ ਤਰ੍ਹਾਂ ਕਰਾਂਗੇ ਗਰਮ, ਵਿੱਚ ਭੁੰਨਾਂਗੇ ਜੀਰਾ। ਪਿਆਜ਼, ਆਲੂ, ਹਰੀ ਮਿਰਚ ਸਾਰੀਆਂ ਚੀਜ਼ਾਂ ਆਪਾਂ ਇਕੱਠੀਆਂ ਹੀ ਪਾ ਦਾਂਗੇ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਤੇ ਦੋ ਤਿੰਨ ਮਿੰਟ ਲਈ ਇਹਨੂੰ ਲਗਾਤਾਰ ਆਪਾਂ ਪਕਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਇੱਕ ਲਈ ਹੈ ਗਾਜਰ। ਗਾਜਰ ਤੁਸੀਂ ਜ਼ਿਆਦਾ ਨਹੀਂ ਲੈਣੀ ਕਿਉਂਕਿ ਇਹਦੇ ਵਿੱਚ ਮਿਠਾਸ ਹੁੰਦੀ ਹੈ ਤੇ ਜ਼ਿਆਦਾ ਲਓਗੇ ਤਾਂ ਇਹਦਾ ਟੇਸਟ ਜਿਹੜਾ ਖਰਾਬ ਹੋ ਜਾਊਗਾ। ਇੱਕ ਗਾਜਰ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਢੱਕਤਾ, ਦੋ ਤੋਂ ਤਿੰਨ ਮਿੰਟ ਲਈ ਇਹਨੂੰ ਆਪਾਂ ਪਕਾ ਲਾਂਗੇ। ਜਦੋਂ ਤੱਕ ਇਹ ਸੱਤਰ ਪਰਸੈਂਟ ਤੱਕ ਪੱਕ ਗਈਆਂ ਤਾਂ ਇਹਦੇ ਲਈ ਆਪਾਂ ਤਿਆਰ ਕਰਾਂਗੇ ਮਸਾਲੇ। ਸਭ ਤੋਂ ਪਹਿਲਾਂ ਇੱਕ ਪੈਕੇਟ ਲੈਣਾ ਤੁਸੀਂ ਸਿਰਫ maggi ਮਸਾਲਾ, ਜ਼ਿਆਦਾ ਮਸਾਲਾ ਇਹਦੇ ਵਿੱਚ ਨਾ ਪਾਇਓ। ਆਪਾਂ ਇਹਦੇ ਵਿੱਚ ਪੰਜ ਪੀਸ ਲਏ ਆ maggi ਦੇ, ਉਸ ਹਿਸਾਬ ਨਾਲ ਆਪਾਂ ਇਹਨੂੰ ਤਿਆਰ ਕਰ ਰਹੇ ਹਾਂ। ਥੋੜੇ ਜਿਹੇ ਮਸਾਲੇ ਆਪਾਂ ਹੋਰ ਪਾਵਾਂਗੇ, ਜਿਹਦੇ ਵਿੱਚ ਤਿੱਖੀ ਮਿਰਚ, ਨਮਕ ਤੇ ਹਲਦੀ, ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾ ਲੈਣੀ ਹੈ। ਫਿਰ ਥੋੜਾ ਜਿਹਾ ਪਾਇਓ ਪਾਣੀ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਇੱਕ ਮਿੰਟ ਤੱਕ ਇਸੇ ਤਰੀਕੇ ਨਾਲ ਹੀ ਪਕਾ ਲਿਓ, ਜਦੋਂ ਤੱਕ ਇਹ ਸਬਜ਼ੀਆਂ ਆਪਣਾ ਤੇਲ ਜਿਹਾ ਨਹੀਂ ਛੱਡ ਜਾਂਦੀਆਂ। ਤੇ ਨਾਲ ਹੀ ਆਪਾਂ ਇਹਦੇ ਲਈ ਦੂਸਰੀਆਂ ਹੋਰ ਵੀ ਸਬਜ਼ੀਆਂ ਕੱਟਾਂਗੇ, ਜਿਹਦੇ ਨਾਲ ਇਹ ਹੋਰ ਜ਼ਿਆਦਾ ਟੇਸਟੀ ਬਣੂਗੀ। ਆਪਾਂ ਲਈ ਹੈ ਗੋਭੀ ਤੇ ਸ਼ਿਮਲਾ ਮਿਰਚ ਤੇ ਥੋੜੇ ਜਿਹੇ ਲਏ ਜੀ ਮਟਰ। ਜਿਹੜੀ ਗੋਭੀ ਹੈ ਉਹ ਤੁਸੀਂ ਬਿਲਕੁਲ ਛੋਟਾ ਛੋਟੇ ਪੀਸ ਉਹਦੇ ਕੱਟ ਲੈਣੇ ਆ, ਜ਼ਿਆਦਾ ਮੋਟੇ ਨਾ ਕੱਟਿਓ ਕਿਉਂਕਿ ਉਹਨਾਂ ਨੂੰ ਬਣਨ ਤੇ ਟਾਈਮ ਲੱਗੂਗਾ। ਉਸੇ ਤਰੀਕੇ ਨਾਲ ਹੀ ਆਪਾਂ ਛੋਟੀ ਛੋਟੀ ਸ਼ਿਮਲਾ ਮਿਰਚ ਕੱਟੀ ਹੈ ਤੇ ਜੇ ਤੁਹਾਡੇ ਮਟਰ ਤਾਜ਼ੇ ਹੈ ਤਾਂ ਤੁਸੀਂ ਉਹਨੂੰ ਗਾਜਰ ਦੇ ਨਾਲ ਹੀ ਪਾ ਦਿਓ, ਪਰ ਇਹ ਜਿਹੜੇ ਮਟਰ ਹੈ ਆਪਣੇ ਕੋਲੇ ਪੰਜਾਹ ਪਰਸੈਂਟ ਤੱਕ ਉਬਲੇ ਹੋਏ ਆ, ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰਤਾ ਕਿਉਂਕਿ ਇੱਥੇ ਇਹਨਾਂ ਸਬਜ਼ੀਆਂ ਨੂੰ ਆਪਾਂ ਸਿਰਫ ਇੱਕ ਤੋਂ ਦੋ ਮਿੰਟ ਦੇ ਲਈ ਪਕਾਉਣਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਲੈ ਲਈ maggi ਤੇ ਇਹਨੂੰ ਇਸ ਤਰੀਕੇ ਨਾਲ ਤੁਸੀਂ ਵੱਖ ਕਰ ਦਿਓ, ਮਤਲਬ ਇੱਕ ਪੀਸ ਨੂੰ ਦੋ ਭਾਗਾਂ ਵਿੱਚ ਤੁਸੀਂ ਵੰਡ ਕੇ ਰੱਖ ਲਿਓ। ਆਪਾਂ ਇਹ ਪੰਜ ਪੀਸ ਲਏ ਸੀ ਤੇ ਇਹਦੇ ਦਸ ਪੀਸੇ ਬਣ ਗਏ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਢੱਕ ਕੇ ਸਬਜ਼ੀਆਂ ਨੂੰ ਇੱਕ ਤੋਂ ਡੇਢ ਮਿੰਟ ਲਈ ਪਕਾ ਲਿਆ ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਥੋੜੀ ਜਿਹੀ ਕਰ ਲਿਓ ਵਿਚਕਾਰ ਜਗ੍ਹਾ, ਇੱਕ ਚਮਚ ਭਰ ਕੇ ਤੁਸੀਂ ਪਾਇਓ ਇਹਦੇ ਵਿੱਚ ਟੋਮੈਟੋ ਸੌਸ ਦਾ। ਇਹ ਆਪਾਂ ਘਰ ਦੀ ਬਣੀ ਹੋਈ ਸੌਸ ਪਾਈ ਹੈ, ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਅੱਧਾ ਕੁ ਮਿੰਟ ਤੁਸੀਂ ਇਹਦੇ ਵਿੱਚ ਪਕਾ ਲੈਣਾ, ਜ਼ਿਆਦਾ ਨਾ ਪਕਾਇਓ। ਉਸ ਤੋਂ ਬਾਅਦ ਇਹਨੂੰ ਕਰਿਓ ਮਿਕਸ।
ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਤਿੰਨ ਗਲਾਸ ਪਾਣੀ ਦੇ। ਐਨੀ maggi ਦੇ ਵਿੱਚ ਤਿੰਨ ਗਲਾਸ ਪਾਣੀ ਦੇ ਪਾਉਣੇ ਆ, ਉਹ ਵੀ ਚੰਗੀ ਤਰ੍ਹਾਂ ਗਰਮ ਕਰਕੇ। ਠੰਡਾ ਪਾਣੀ ਇੱਥੇ ਬਿਲਕੁਲ ਨਾ ਪਾਇਓ, ਕਿਉਂਕਿ ਨਹੀਂ ਤਾਂ ਇਹਦੇ ਬਣਨ ਵਿੱਚ ਥੋੜੀ ਜਿਹੀ ਰੁਕਾਵਟ ਆਊਗੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ maggi ਤੇ ਸਾਰੇ ਪੀਸ ਇਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਬਿਲਕੁਲ ਨਹੀਂ ਹਿਲਾਉਣਾ। ਉਹ ਇਹਦੇ ਲਈ ਇੱਕ ਤੋਂ ਦੋ ਮਿੰਟ ਤੁਸੀਂ ਇਹਨੂੰ ਉੱਪਰੋਂ ਢੱਕ ਦੇਣਾ। ਜਿਹੜਾ ਇਹਨੂੰ ਬਣਾਉਣ ਦਾ ਤਰੀਕਾ ਉਹ ਬਸ ਇਸ ਤਰ੍ਹਾਂ ਦਾ ਹੀ ਹੈ ਕਿ ਥੋੜੀ ਜਿਹੀ ਦੇਰ ਬਾਅਦ ਇਹਨੂੰ ਢੱਕ ਢੱਕ ਕੇ ਇੱਕ ਦੋ ਮਿੰਟ ਲਈ ਹਰੇਕ ਚੀਜ਼ ਨੂੰ ਪਕਾਉਣਾ ਹੈਗਾ। ਦੋ ਮਿੰਟ ਬਾਅਦ ਦੇਖੋਗੇ ਤਾਂ ਜਿਹੜੀ ਇਹ maggi ਹੈ ਆਪਸ ਵਿੱਚ ਥੋੜੀ ਜਿਹੀ ਸੌਫਟ ਹੋ ਜੂਗੀ, ਖੁੱਲ੍ਹ ਜੇ ਪੀਸ ਇਹਦੇ ਜਾਣਗੇ। ਉਸ ਤੋਂ ਬਾਅਦ ਹਲਕੇ ਜਿਹੇ ਹਿਲਾ ਦਿਓ ਤੇ ਇਹਨੂੰ ਫੇਰ ਢੱਕ ਦਿਓ। ਤਿੰਨ ਚਾਰ ਮਿੰਟ ਲਈ ਲਗਾਤਾਰ ਮੀਡੀਅਮ ਫਲੇਮ ਤੇ ਤੁਸੀਂ ਇਹਨੂੰ ਪਕਾਉਂਦੇ ਜਾਇਓ। ਪਰ ਉਸ ਤੋਂ ਬਾਅਦ ਜਦੋਂ ਹੀ ਤੁਸੀਂ ਢੱਕਣ ਚੱਕੋਗੇ, ਕਾਫੀ ਚੰਗੀ ਤਰ੍ਹਾਂ ਇਹ ਵਿੱਚ ਮਿਕਸ ਹੋ ਜੂਗੀ। ਚਾਰ ਪੰਜ ਮਿੰਟਾਂ ਬਾਅਦ ਇਸ ਤਰੀਕੇ ਦੀ ਇਹ ਹੋ ਜੂਗੀ। ਉਸ ਤੋਂ ਬਾਅਦ ਤੁਸੀਂ ਇਹਦੇ ਉੱਪਰ ਢੱਕਣ ਬਿਲਕੁਲ ਨਹੀਂ ਰੱਖਣਾ, ਕਿਉਂਕਿ ਜਿਹੜਾ ਪਾਣੀ ਇਹਦਾ ਇਸ ਤਰੀਕੇ ਨਾਲ ਹੀ ਖਤਮ ਕਰ ਦੇਣਾ। ਉਸ ਤੋਂ ਬਾਅਦ ਦੇਖੋ, ਇਹ ਬਹੁਤ ਹੀ ਜ਼ਿਆਦਾ ਮਜ਼ੇਦਾਰ ਜਿਹੀ maggi ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਤੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਛੰਨੀ ਵਗੈਰਾ ਨਾਲ ਚੱਕਿਓ, ਕਿਉਂਕਿ ਕੋਈ ਕੜਛੀ ਵਗੈਰਾ ਦੀ ਵਰਤੋਂ ਬਿਲਕੁਲ ਨਾ ਕਰਿਓ, ਨਹੀਂ ਤਾਂ ਇਹ ਟੁੱਟ ਜੂਗੀ ਤੇ ਵਧੀਆ ਨਹੀਂ ਲੱਗਣੀ। ਤੇ ਇਸ ਤਰ੍ਹਾਂ ਦੇ ਲੰਬੇ ਲੰਬੇ ਨੂਡਲਸ ਵਾਂਗੂ ਇਹ ਬਣ ਕੇ ਹੋ ਗਈ ਤਿਆਰ। ਹੁਣ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ। ਪਰ ਥੋੜਾ ਥੋੜਾ ਇਹਦੇ ਵਿੱਚ ਪ੍ਰੋਸੀਜਰ ਹੈ, ਥੋੜੀਆਂ ਜਿਹੀ ਚੀਜ਼ਾਂ ਆਪਣੇ ਹਿਸਾਬ ਨਾਲ ਪਾਇਓ। ਜਿਹੜੀ ਚੀਜ਼ ਦੇਰ ਨਾਲ ਬਣਦੀ ਹੈ ਉਹ ਪਹਿਲਾਂ ਪਾ ਦਿਓ ਤੇ ਜਿਹੜੀ ਜਲਦੀ ਬਣਦੀ ਹੈ ਉਹ ਪਿੱਛੋਂ ਪਾ ਦਿਓ। ਉਸ ਤੋਂ ਬਾਅਦ ਉੱਪਰ ਪਾਇਓ ਸੌਸ ਤੇ ਮਜ਼ੇ ਨਾਲ ਬੱਚਿਆਂ ਨੂੰ ਕਰਿਓ ਸਰਵ। ਬੜਾ ਹੀ ਆਸਾਨ ਜਿਹਾ ਤਰੀਕਾ ਹੈ ਤੇ ਬਹੁਤ ਜ਼ਿਆਦਾ ਟੇਸਟੀ maggi ਹੈ ਜਿਹੜੀ ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਖਾਂਦੇ ਆ ਉਹ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਖਾਇਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਧੰਨਵਾਦ ਜੀ।